Donald Trumpਦੀ ਸੋਨੇ ਉੱਤੇ ਨਜ਼ਰ। ਅਚਾਨਕ ਦੁਨੀਆ ਵਿੱਚ ਰੱਖਿਆ ਸੋਨਾ ਕਿਉਂ ਮੰਗਵਾਉਣ ਲੱਗਿਆ ਅਮਰੀਕਾ? ਭਾਰਤ ਉੱਤੇ ਵੀ ਪੈ ਰਿਹਾ ਅਸਰ। ਤਾਂ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਲਗਾਤਾਰ ਵੱਡੇ ਫੈਸਲੇ ਨੇ ਜਿਹੜੇ ਉਹ ਲਏ ਜਾ ਰਹੇ ਨੇ, ਜਿਸ ਤਹਿਤ ਉਹਨਾਂ ਨੇ ਸਖਤ ਟੈਰਿਫ ਲਾਗੂ ਕਰਨ ਦਾ ਐਲਾਨ ਕੀਤਾ ਹੈ। ਨਾਲ ਹੀ ਇਲੀਗਲ ਜਿਹੜੇ ਨਾਗਰਿਕ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ, ਉਹਨਾਂ ਨੂੰ ਡਿਪੋਰਟ ਕਰਨ ਦਾ ਵੀ ਸਖਤ ਫੈਸਲਾ ਟਰੰਪ ਨੇ ਲਿਆ ਹੈ। ਤਾਂ ਹੁਣ ਸੋਨੇ ਨੂੰ ਲੈ ਕੇ ਟਰੰਪ ਦੇ ਵੱਲੋਂ ਸਖਤੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਜਿਸ ਤਹਿਤ ਅਮਰੀਕਾ ਦੁਨੀਆ ਭਰ ਵਿੱਚੋਂ ਸੋਨਾ ਮੰਗਵਾ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹਾਲ ਹੀ ਵਿੱਚ ਸਾਰੇ ਦੇਸ਼ਾਂ ਦੇ ਲਈ ਟੈਰਿਫ ਲਗਾਇਆ ਹੈ, ਤਾਂ ਹੁਣ ਟਰੰਪ ਕੋਈ ਨਵਾਂ ਆਦੇਸ਼ ਜਾਰੀ ਕਰ ਸਕਦੇ ਨੇ। ਡੋਨਾਲਡ ਟਰੰਪ ਬਾਰੇ ਅਜਿਹਾ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਨਵੇਂ ਆਦੇਸ਼ ਤਹਿਤ ਟਰੰਪ ਸੋਨੇ ਉੱਤੇ ਦਰਾਮਦ ਚਾਰਜ ਵੀ ਵਧਾ ਸਕਦੇ ਨੇ। ਦਰਅਸਲ ਸੋਨੇ ਉੱਤੇ ਦਰਾਮਦ ਲਗਾਉਣ ਦਾ ਸ਼ੱਕ ਵਧਦਾ ਜਾ ਰਿਹਾ ਹੈ। ਇਸ ਕਾਰਨ ਅਮਰੀਕੀ ਬੈਂਕ ਦੁਨੀਆ ਭਰ ਵਿੱਚ ਰੱਖਿਆ ਸੋਨਾ ਵਾਪਸ ਮੰਗਵਾ ਰਹੇ ਨੇ। ਲੰਡਨ ਦੀ ਥ੍ਰੈਡ ਨੀਡਲ ਸਟਰੀਟ ਦੇ ਹੇਠਾਂ ਦੁਨੀਆ ਦਾ ਸਭ ਤੋਂ ਵੱਡਾ ਸੋਨੇ ਦਾ ਰਿਜ਼ਰਵ ਹੈ, ਤਾਂ ਬੈਂਕ ਆਫ ਇੰਗਲੈਂਡ ਤੋਂ ਵਾਪਸ ਨਿਊਯਾਰਕ ਸੋਨਾ ਜਾ ਰਿਹਾ ਹੈ। ਬੈਂਕ ਆਫ ਇੰਗਲੈਂਡ ਦੀਆਂ ਤਿਜੋਰੀਆਂ ਵਿੱਚ ਕਰੀਬ 22 ਲੱਖ ਕਰੋੜ ਦਾ ਸੋਨਾ ਹੈ ਜਿਹੜਾ ਉਹ ਜਮ੍ਹਾਂ ਹੈ ਅਤੇ ਦੁਨੀਆ ਭਰ ਦੇ ਕੇਂਦਰੀ ਬੈਂਕ ਅਤੇ ਵੱਡੇ ਕਾਰੋਬਾਰੀ ਆਪਣਾ ਸੋਨਾ ਇੱਥੇ ਜਮ੍ਹਾਂ ਕਰਵਾਉਂਦੇ ਨੇ, ਪਰ ਅਮਰੀਕੀ ਬੈਂਕ ਆਪਣਾ ਸੋਨਾ ਕਢਵਾ ਕੇ ਵਾਪਸ ਨਿਊਯਾਰਕ ਭੇਜ ਰਿਹਾ ਹੈ। ਤਾਂ ਪਿਛਲੇ ਕੁਝ ਮਹੀਨਿਆਂ ਵਿੱਚ ਧਿਆਨ ਦਈਏ ਤਾਂ ਅੰਦਾਜ਼ੇ ਦੇ ਤੌਰ ਤੇ 8000 ਸੋਨੇ ਦੀਆਂ ਬਾਰਾਂ ਨਿਊਯਾਰਕ ਲਿਜਾਈਆਂ ਗਈਆਂ ਨੇ, ਜੋ ਬੈਂਕ ਆਫ ਇੰਗਲੈਂਡ ਦੇ ਕੁੱਲ ਸਟਾਕ ਦਾ 2% ਹੈ। ਤਾਂ ਬੈਂਕ ਆਫ ਇੰਗਲੈਂਡ ਦੇ ਡਿਪਟੀ ਗਵਰਨਰ ਸਰ ਡੇਵਿਡ ਰੈਸਮਡੇਨ ਨੇ ਕਿਹਾ ਸੀ ਕਿ ਅਸੀਂ ਮੰਗ ਵਿੱਚ ਵਾਧਾ ਦੇਖਿਆ ਹੈ, ਕਿਉਂਕਿ ਕਾਰੋਬਾਰੀ ਲੰਡਨ ਤੇ ਨਿਊਯਾਰਕ ਵਿਚਕਾਰ ਕੀਮਤ ਦੇ ਅੰਤਰ ਦਾ ਫਾਇਦਾ ਉਠਾਉਣਾ ਚਾਹੁੰਦੇ ਨੇ। ਸੋਨੇ ਦੀਆਂ ਕੀਮਤਾਂ ਦਾ ਭਾਰਤੀ ਕਾਰੋਬਾਰ ਤੇ ਵੀ ਅਸਰ ਪੈ ਰਿਹਾ ਹੈ। ਦੇਸ਼ ਦੇ ਵਿੱਚ ਜੇਮਜ਼ ਐਂਡ ਗਹਿਣਿਆਂ ਦੀ ਬਰਾਮਦ ਆ ਜਿਹੜੀ ਉਸ ਦੇ ਵਿੱਚ ਕਮੀ ਆਈ ਹੈ ਅਤੇ ਨਾਲ ਹੀ ਜਨਵਰੀ ਦੇ ਵਿੱਚ ਜੇਮਸ ਐਂਡ ਗਹਿਣਿਆਂ ਦੀ ਬਰਾਮਦ 19,302 ਕਰੋੜ ਰਹੀ ਹੈ। ਤਾਂ ਟਰੰਪ ਦੀ ਟੈਰਿਫ ਨੀਤੀ ਕਾਰਨ ਅਨਿਸ਼ਚਿਤਤਾ ਪੈਦਾ ਹੋ ਗਈ ਹੈ। ਤਾਂ ਕਾਮਾ ਜਵੈਲਰੀ ਦੇ MD ਦਾ ਇਹ ਬਿਆਨ ਆ ਜਿਹੜਾ ਉਹ ਸਾਹਮਣੇ ਆਇਆ ਹੈ। ਇਸ ਤੋਂ ਇਲਾਵਾ ਸੋਨੇ ਦੀਆਂ ਕੰਪਨੀਆਂ ਦੀ ਆਮਦਨ ਆ ਜਿਹੜੀ ਉਹ ਘਟੀ ਹੈ, ਜਿਸ ਕਰਕੇ ਸ਼ੇਅਰਾਂ ਦੇ ਵਿੱਚ ਵੀ ਵੱਡੀ ਗਿਰਾਵਟ ਆ ਰਹੀ ਆ। ਮਾਰਜਿਨ ਉੱਤੇ ਸੋਨੇ ਦੀਆਂ ਲੀਜ਼ਿੰਗ ਦਰਾਂ ਨੇ ਜਿਹੜੀਆਂ ਉਹ ਇੱਕ ਮਹੀਨੇ ਵਿੱਚ ਦੁੱਗਣੀਆਂ ਹੋਈਆਂ ਨੇ। ਅਮਰੀਕੀ ਬੈਂਕ ਨੇ ਵੀ ਦੇਸ਼ ਵਿੱਚੋਂ ਸੋਨਾ ਹੈ ਜਿਹੜਾ ਉਹ ਕੱਢਿਆ ਏ। ਤਾਂ ਭਾਰਤ ਵਿੱਚ ਬੁਲੀਅਨ ਬੈਂਕਾਂ ਦੁਆਰਾ ਦਰਾਮਦ ਕੀਤਾ ਗਿਆ ਸੋਨਾ ਰੱਖਣ ਤੇ ਪ੍ਰਮੁੱਖ ਭਾਰਤੀ ਸ਼ਹਿਰਾਂ ਦੀਆਂ ਤਿਜੋਰੀਆਂ ਨੇ ਜਿਹੜੀਆਂ ਉਹ ਖਾਲੀ ਨੇ ਅਤੇ ਸੈਨਕੋ ਗੋਲਡ ਨੇ ਕਮਜ਼ੋਰ ਮਾਰਜਿਨ ਬਾਰੇ ਜਾਣਕਾਰੀ ਦਿੱਤੀ ਹੈ।
ਤਾਂ ਦੇਸ਼ ਦੇ ਵਿੱਚ ਬੀਤੇ ਮਹੀਨੇ ਸੋਨੇ ਦੀ ਦਰਾਮਦ 'ਚ 40% ਦਾ ਵਾਧਾ ਆਇਆ ਹੈ। ਤਾਂ ਪਿਛਲੇ ਮਹੀਨੇ ਦੇਸ਼ ਦੇ ਸੋਨੇ ਦੀ ਦਰਾਮਦ ਦਾ ਅੰਕੜਾ ਸਾਲਾਨਾ ਆਧਾਰ ਤੇ 41% ਵੱਧ ਕੇ 2300 ਕਰੋੜ ਰਿਹਾ। ਚਾਲੂ ਵਿੱਤੀ ਸਾਲ ਦੇ ਵਿੱਚ ਅਪ੍ਰੈਲ ਜਨਵਰੀ ਦੌਰਾਨ ਦਰਾਮਦ 32% ਵੱਧ ਕੇ 4.34 ਲੱਖ ਕਰੋੜ ਰੁਪਏ ਹੋ ਗਿਆ। ਤਾਂ ਸੋਮਵਾਰ ਨੂੰ ਘਰੇਲੂ ਬਾਜ਼ਾਰ ਵਿੱਚ 24 ਕੈਰਟ ਸੋਨੇ ਦੀ ਔਸਤ ਰਿਕਾਰਡ ਕੀਮਤ ਦਾ ਪੱਧਰ ਆ ਜਿਹੜਾ ਉਹ 744 ਰੁਪਏ ਡਿੱਗ ਕੇ 85,254 ਰੁਪਏ ਪ੍ਰਤੀ 100 ਗ੍ਰਾਮ ਰਹੀ। IBJA ਦੇ ਅਨੁਸਾਰ ਇਹ 14 ਫਰਵਰੀ ਨੂੰ 85,998 ਤੇ ਸੀ। ਤਾਂ ਅਮਰੀਕਾ ਵਿੱਚ ਵਧਦੀ ਮਹਿੰਗਾਈ ਦਰਾਂ ਵਿੱਚ ਕਟੌਤੀ ਦੀ ਉਮੀਦ ਕਾਰਨ ਸੋਨੇ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਆ ਜਿਹੜੀ ਉਹ ਆਈ ਹੈ। ਤਾਂ ਸੋਨੇ ਨੂੰ ਲੈ ਕੇ ਅਮਰੀਕਾ ਜਲਦ ਕੋਈ ਨਵੀਂ ਰਣਨੀਤੀ ਆ ਜਿਹੜੀ ਉਹ ਬਣਾ ਸਕਦਾ ਹੈ, ਜਿਸ ਤੇ ਹੋਰ ਦੇਸ਼ਾਂ ਦੀਆਂ ਚਿੰਤਾਵਾਂ ਨੇ ਜਿਹੜੀਆਂ ਉਹ ਜ਼ਰੂਰ ਵਧਾਈਆਂ ਨੇ। ਤਾਂ ਸੋਨੇ ਦੀ ਜਿਹੜੇ ਆ ਸੋਨੇ ਦੇ ਸਟਾਕ ਹੋਰ ਦੇਸ਼ਾਂ ਦੇ ਵਿੱਚ ਅਮਰੀਕਾ ਦੇ ਸੀ, ਉਹਨਾਂ ਨੂੰ ਵਾਪਸ ਅਮਰੀਕਾ ਵਿੱਚ ਲਿਜਾਇਆ ਜਾ ਰਿਹਾ ਹੈ। ਤਾਂ ਦੇਖਣਾ ਹੋਵੇਗਾ ਕਿ ਟਰੰਪ ਗੋਲਡ ਨੂੰ ਲੈ ਕੇ ਕਿਹੜੀ ਰਣਨੀਤੀ ਅਪਣਾਉਣ ਜਾ ਰਹੇ ਨੇ।